ਹਾਈ ਹਾਈ ਗਾਇਸ।
ਹਾਈ ਗਾਇਸ, ਤੁਸੀਂ ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਗੇ। ਅੱਜ ਆਪਾਂ ਨਹਾ ਅਹ ਨਹਾ ਧੋ ਕੇ ਰੈਡੀ ਹੋ ਗਏ ਆਂ ਤੇ ਗੁਰਲੀਨ ਨੇ ਤਾਂ ਮੈਂ ਸੇਮ ਸੇਮ ਸੂਟ ਪਾਏ ਆ। ਤੇ ਅੱਜ ਸਾਡੇ ਦੋਵਾਂ ਦਾ ਪੀਟੀਐਮ ਅੱਜ, ਇਸ ਕਰਕੇ ਆਪਾਂ ਪੀਟੀਐਮ ਵੇਖਣ ਚੱਲੇ ਹਾਂ। ਚਲੋ ਯੇ।
ਅਸੀਂ ਖਿਚਾਈਆਂ ਫਿਰ ਸੋਹਣੀਆਂ ਸੋਹਣੀਆਂ ਫੋਟੋਆਂ। ਤੇ ਸਕੂਟੀ ਠੰਡ ਕਾਰਨ ਸਟਾਰਟ ਨਹੀਂ ਹੁੰਦੀ ਪਈ ਸੀਗੀ, ਤਾਂ ਕਰਕੇ ਮੈਂ ਸਟਾਰਟ ਕੀਤੀ ਤੇ ਫਿਰ ਚੱਲੇ ਗਏ ਆਪਾਂ ਪੀਟੀਐਮ ਦੇਖਣ।
ਦੋਸਤੋ ਜੀ, ਠੰਡ ਵਿੱਚ ਅਸੀਂ ਚੱਲੇ ਆ ਸਕੂਲ। ਆ ਵੇਖੋ ਜੀ ਰਸਤਾ ਅੱਗੇ ਸਕੂਲ ਦਾ। ਇੰਨੀ ਧੁੰਦ ਵਿੱਚ ਠੰਡ ਹੀ ਬਹੁਤ ਆ।
ਕਿੰਨੀ ਸੋਹਣੀ ਲੱਗਦੀ ਪਈ ਆ ਹਰਿਆਲੀ। ਹੁਣ ਅਸੀਂ ਪਹੁੰਚ ਗਏ ਆ ਸਕੂਲ। ਗੁਰਲੀਨ ਦਾ ਰਿਜ਼ਲਟ ਤਾਂ ਬਹੁਤ ਵਧੀਆ, ਸੈਕਿੰਡ ਪੋਜੀਸ਼ਨ ਤੇ ਆਈ ਸੀ। ਰਿਜ਼ਲਟ ਦੇਖਣ ਤੋਂ ਬਾਅਦ ਅਸੀਂ ਇਹ ਸ਼ੋਪ ਵਿੱਚ ਪ੍ਰਿੰਟ ਆਊਟ ਲੈਣ। ਇੱਥੋਂ ਪ੍ਰਿੰਟ ਆਊਟ ਮਿਲੇ ਨਹੀਂ, ਇਸ ਕਰਕੇ ਆਪਾਂ ਦੂਸਰੀ ਦੁਕਾਨੇ ਗਏ ਪ੍ਰਿੰਟ ਆਊਟ ਲੈਣ ਤੇ ਉੱਥੋਂ ਆਪਾਂ ਪ੍ਰਿੰਟ ਆਊਟ ਕਢਾ ਲਏ। ਚਲੋ ਹੁਣ ਚੱਲਦੇ ਹਾਂ ਨੈਕਸਟ ਜੂਸ ਤੇ। ਫਿਰ ਆਪਾਂ ਪੀਤਾ ਜੂਸ ਠੰਡਾ ਠੰਡਾ। ਠੰਡ ਵਿੱਚ ਤੇ ਜੂਸ, ਵਾਹ ਵਾਹ ਵਾਹ। ਅੰਕਲ ਨੇ ਮੈਨੂੰ ਪੈਪ ਨਹੀਂ ਦਿੱਤਾ ਸੀ, ਤਾਂ ਕਰਕੇ ਮੈਂ ਅੰਕਲ ਤੋਂ ਪੈਪ ਮੰਗਿਆ ਤੇ ਫਿਰ ਮੈਂ ਪੀਣ ਲੱਗਾ ਠੰਡਾ ਠੰਡਾ ਜੂਸ। ਠੰਡ ਵਿੱਚ ਬਹੁਤ ਮਜ਼ਾ ਆਇਆ। ਅਸੀਂ ਗਏ ਏਟੀਐਮ 'ਚ ਤੇ ਏਟੀਐਮ 'ਚ ਪੈਸੇ ਮੈਂ ਮੰਮਾ ਨੂੰ ਕਿਹਾ ਮੈਂ ਕਢਾਉਣੇ ਪੈਸੇ, ਤੇ ਇਸ ਲਈ ਮੈਂ ਪੈਸੇ ਕਢਾਉਣ ਲੱਗਾ ਵੇਖੋ, ਤੇ ਬਹੁਤ ਮਜ਼ਾ ਆਇਆ। ਹੁਣ ਚੱਲੇ ਅਸੀਂ ਵਾਪਸ ਘਰ ਨੂੰ, ਘਰ ਜਾ ਕੇ ਕਰਦੇ ਗੱਲਬਾਤ।
ਅਸੀਂ ਆ ਗਏ ਘਰ ਤੇ ਗੁਰਲੀਨ ਲਈ ਆਪਣਾ ਲੈ ਕੇ ਆਏ ਸਮਾਨ।
ਹਾਂ, ਆ ਮੇਰਾ, ਆ ਵੀ, ਆ ਵੀ, ਆ ਵੀ ਤੇ ਆ ਵੀ ਵੀਰੇ ਦੇ ਆ।
ਮੇਰਾ ਆ ਤੇ ਤੇ ਆ ਓ ਓ ਓ ਓ ਓ ਪੈਸੇ, ਥਾਊਜ਼ੈਂਡ ਰੁਪੀਸ, ਥਾਊਜ਼ੈਂਡ।
ਗੁਰਲੀਨ, ਦਿਲ ਲੱਗ ਗਿਆ ਸੀ ਦਾਦੀ ਕੋਲ? ਦਿਲ ਲੱਗ ਗਿਆ ਸੀ ਕਾਕੇ ਦਾ? ਨਹੀਂ।
ਬੜਾ ਕੱਟਾ ਹੈ ਗਾਜਰਾਂ ਵਾਲਾ।
ਪੀ ਲਓ।
ਮੈਂ ਵੀ ਆਪਣੀ ਹੌਲੀਡੇ ਹੋਮਵਰਕ ਕੰਪਲੀਟ ਕਰਦੀ ਪਈ।
ਇਹ ਤਾਂ ਆਪਾਂ ਬਣਾਉਂਦੇ ਆ। ਮੈਂ ਕੁਛ ਆ ਵੇਖੋ, ਮੈਂ ਕੱਟੀ ਆ
ਆ ਦੇਖੋ, ਮੈਂ ਵੀ ਕਰਦੀ।
ਕੈਂਚੀ ਦੇ ਨਾਲ, ਕੱਪੜੇ ਵਾਲੀ ਕੈਂਚੀ ਦੇ ਨਾਲ। I hope ਤੁਸੀਂ ਸਾਰੇ ਸਾਡਾ ਵਲੌਗ ਵੇਖਦੇ ਹੋਵੋਗੇ ਤੇ ਸਾਡੇ ਵੱਲੋਂ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਸਾਨੂੰ ਉਹਦੇ
ਤੇ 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 ਸਾਡੇ ਵੱਲੋਂ ਸ਼ੇਅਰ, ਕਮੈਂਟ। ਸਾਡੀ ਵੀਡੀਓ ਪਸੰਦ ਲੱਗੀ ਤੇ ਲਾਈਕ ਐਂਡ ਸਬਸਕ੍ਰਾਈਬ, ਕਮੈਂਟ, ਲਾਈਕ ਸਬਸਕ੍ਰਾਈਬ।
ਸਬਸਕ੍ਰਾਈਬ ਤੇ ਕਮੈਂਟ ਤੇ ਲਾਈਕ ਕਰ ਦਿਓ, ਫਿਰ ਸਾਡਾ ਦਿਲ ਕਰੂਗਾ ਅੱਗੇ ਅੱਗੇ ਵੀਡੀਓ ਬਣਾਉਣ ਨੂੰ। ਐਪਰੀਸ਼ੀਏਟ ਕਰਿਓ ਲਾਈਕ ਐਂਡ ਸਬਸਕ੍ਰਾਈਬ ਕਰਕੇ।
ਇੰਟੈਲੀਜੈਂਟ ਤਾਂ ਕਰਕੇ ਮੈਂ ਸੈਕਿੰਡ ਤੇ। ਮੇਰਾ ਭਰਾ ਆ ਮੇਰਾ ਭਰਾ ਆ ਅ, ਪੜ੍ਹਾਈ ਤੇ ਧਿਆਨ ਨਹੀਂ ਦਿੰਦਾ ਤੇ ਤਾਂ ਕਰਕੇ ਤੇਈ ਤੇ ਹੈ।
ਵੀਹ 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 ਵੀਹ। ਉਹ ਵੀਹ ਹੈ।
ਵੀਹ। ਮੈਂ ਪੜ੍ਹਨ ਚ ਵੀ ਇੰਟੈਲੀਜੈਂਟ, ਮੈਂ ਸਭ ਕੁਝ ਕਰਨ ਚ ਇੰਟੈਲੀਜੈਂਟ।
ਪਰ ਇਹ ਰੋਣ ਚ ਵੀ ਇੰਟੈਲੀਜੈਂਟ ਆ।
ਹਾਂਜੀ।
ਉਹ ਹਾਂਜੀ, ਰੋਣ ਚ ਵੀ ਇੰਟੈਲੀਜੈਂਟ ਆ।
ਨੋ ਹੈ।
ਪਹਿਲੇ ਰੋਣ ਚ ਵੀ ਇੰਟੈਲੀਜੈਂਟ ਆ।
ਹਾਂਜੀ ਹਾਂਜੀ। ਨਹੀਂ, ਰੋਣ ਚ ਨਹੀਂ ਇੰਟੈਲੀਜੈਂਟ, ਹੱਸਣ ਚ ਇੰਟੈਲੀਜੈਂਟ ਆ। ਹੈਲੋ ਗਾਇਸ, ਮੇਰੀ ਮੰਮਾ ਸੀ ਕਹਿ- ਕਹਿੰਦੇ ਸੀ ਹਨਾ, ਤੁਸੀਂ ਨਾ ਤੁਸੀਂ ਇੱਥੇ ਰਹੋ ਦਾਦੀ ਤੋਂ, ਹਨਾ, ਆਪਾਂ ਤੁਹਾਡਾ ਵੀ ਸਮਾਨ ਲੈ ਆਵਾਂਗੇ, ਵੀਰੇ ਦਾ ਆਪਾਂ ਲੈ ਲਾਂਗੇ, ਵੀਰੇ ਦਾ ਵੀ ਲੈ ਆਵਾਂਗੇ। ਤੇ ਆ ਦੇਖੋ, ਮੈਂ ਆ ਵੀਰੇ ਦੀ ਆ ਆ ਵੀਰੇ ਦੀ ਸਾਡੀ ਡੈਕੋਰੇਸ਼ਨ ਆ। ਮੈਨੂੰ ਰੇਜ਼ਰ ਦਿੱਤੀ, ਇਹਦਾ ਨਾਮ ਬਾਰਬੀ ਡਾਲ ਆ। ਤੇ ਆ ਆ ਜਿਹੜੀ ਇੱਦਾਂ ਫਿਸ਼ ਤੇ ਕਿੰਨੀ ਸੋਹਣੀ ਆ।
ਫਿਸ਼,
ਇੱਦਾਂ ਦੀ ਮੇਰੀ ਬੈਸਟ ਫਰੈਂਡ ਤੋਂ ਵੀ ਆ।
ਡੋਲਫਿਨ Dolphin dolphin.
Dolphin ਇੱਦਾਂ ਦੀ ਮੇ- ਮੇਰੀ ਬੈਸਟ ਫਰੈਂਡ ਤੋਂ ਵੀ, ਇੱਦਾਂ ਦੀ ਕਿਸੇ ਤੋਂ ਨਹੀਂ ਆ। ਤੇ ਆ ਮੇਰੀ ਪੈਨਸਲ, ਇੱਥੇ ਸਿੱਕੇ ਆ ਇਹਦੇ। ਆ ਮੇਰੀ ਸ਼ੌਪ ਪੇਪਰ,
ਤੇ ਆ ਮੇਰਾ ਸਾਬਣ ਆ ਹੈਂਡ ਵਾਸ਼ ਕਰਨ ਵਾਲਾ, ਤੇ ਆ ਮੇਰੀ ਛਿੱਕੇ ਵਾਲੀ ਪੈਨਸਲ ਤੇ ਛਿੱਕੇ ਆ।
ਨਾਲੇ ਆ ਇਹਦੇ ਪੈਸੇ,
ਤੇ ਆ ਨਾ ਇਹ ਨਾ ਪ੍ਰਿੰਟ ਆਊਟ ਕਢਾਏ ਸੀਗੇ ਤੇ ਮੈਂ ਇਹਦੀ ਕਟਿੰਗ ਕੀਤੀ ਸੀਗੀ, ਤੇ ਵੇਖੋ ਕਿੰਨਾ ਵਧੀਆ ਲਿਖਿਆ ਮੈਰੀ ਕ੍ਰਿਸਮਸ।
ਇਹਦੇ ਪੈਸੇ ਨਾਲੇ। ਆ ਦੇਖੋ ਮੇਰੇ ਭਰਾ ਦੇ ਪੈਸੇ ਤੇ ਇੱਕ ਤੁਹਾਡੇ ਆਪਣੇ ਆਪਣੇ ਹੋਰ ਪੈਸੇ ਦਿਖਾਵਾਂ ਨਾ ਜੇ।
ਆ ਦੇਖੋ ਕਿੰਨਾ ਵਧੀਆ ਲਿਖਿਆ।